ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਿੱਠਾ ਦਲੀਆ ਬਣਾਵਾਂਗੇ, ਤਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਹੀ ਨੂੰ ਗੈਸ ਉੱਪਰ ਰੱਖਾਂਗੇ ਅਤੇ ਉਸ ਵਿੱਚ ਇੱਕ ਬਾਟੀ ਕਣਕ ਦੀ ਪਾਵਾਂਗੇ ਅਤੇ ਇਸ ਨੂੰ 5-7 ਮਿੰਟ ਲਈ ਚੰਗੀ ਤਰ੍ਹਾਂ ਹਾਈ ਫਲੇਮ ਤੇ ਭੁੰਨਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਣੀ ਜਿਹੜੀ ਕਣਕ ਹੈ ਉਸਦੇ ਪਟਾਕੇ ਪੈਣੇ ਸ਼ੁਰੂ ਹੋ ਚੁੱਕੇ ਹਨ। ਇਸ ਲਈ ਆਪਾਂ ਹੁਣ ਇਸ ਨੂੰ 2 ਕੁ ਮਿੰਟਾਂ ਲਈ ਹੋਰ ਭੁੰਨਾਂਗੇ ਅਤੇ ਉਸ ਤੋਂ ਬਾਅਦ ਆਪਣੀ ਜਿਹੜੀ ਕਣਕ ਹੈ ਉਹ ਭੁੰਨ ਕੇ ਤਿਆਰ ਹੋ ਜਾਵੇਗੀ। ਆਪਣੀ ਜਿਹੜੀ ਕਣਕ ਹੈ ਉਹ ਭੁੰਨ ਕੇ ਤਿਆਰ ਹੋ ਚੁੱਕੀ ਹੈ, ਇਸ ਲਈ ਆਪਾਂ ਹੁਣ ਗੈਸ ਨੂੰ ਬੰਦ ਕਰ ਦੇਵਾਂਗੇ। ਹੁਣ ਆਪਾਂ ਕਣਕ ਨੂੰ ਪਲੇਟ ਵਿੱਚ ਕੱਢ ਲਵਾਂਗੇ ਅਤੇ ਠੰਡਾ ਹੋਣ ਲਈ ਰੱਖ ਦੇਵਾਂਗੇ ਅਤੇ ਫਿਰ ਆਪਾਂ ਇਸ ਨੂੰ ਮਿਕਸੀ ਵਿੱਚ ਪੀਸ ਲਵਾਂਗੇ। ਕਣਕ ਦੇ ਠੰਡਾ ਹੋਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਮਿਕਸੀ ਵਿੱਚ ਪੀਸਾਂਗੇ। ਆਪਾਂ ਵਿੱਚ ਵਿੱਚ ਮਿਕਸੀ ਨੂੰ ਚਲਾਉਂਦੇ ਹੋਏ ਦਰਦਰਾ ਜਿਹਾ ਪੀਸਾਂਗੇ, ਇਸ ਨੂੰ ਜ਼ਿਆਦਾ ਬਰੀਕ ਨਹੀਂ ਪੀਸਾਂਗੇ। ਹੁਣ ਅਸੀਂ ਕੜਾਹੀ ਵਿੱਚ 2 ਛੋਟੀਆਂ ਕੜਛੀਆਂ ਦੇਸੀ ਘਿਓ ਦੀਆਂ ਪਾਵਾਂਗੇ ਅਤੇ ਘਿਓ ਨੂੰ ਗਰਮ ਹੋਣ ਦੇਵਾਂਗੇ।
ਘਿਓ ਦੇ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਆਪਾਂ ਇਸ ਵਿੱਚ ਇੱਕ ਕੌਲੀ ਦਲੀਏ ਦੀ ਪਾਵਾਂਗੇ ਅਤੇ ਉਸ ਨੂੰ 3 ਮਿੰਟ ਲਈ ਚੰਗੀ ਤਰ੍ਹਾਂ ਭੁੰਨਾਂਗੇ। ਦਲੀਏ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਇਸ ਵਿੱਚ 1.25 ਲੀਟਰ ਪਾਣੀ ਪਾਵਾਂਗੇ। ਦਲੀਏ ਨੂੰ ਉਬਾਲ ਆਉਣ ਤੱਕ ਆਪਾਂ ਇਸ ਨੂੰ ਹਾਈ ਫਲੇਮ ਤੇ ਪਕਾਵਾਂਗੇ। ਉਬਾਲ ਆਉਣ ਤੋਂ ਬਾਅਦ ਆਪਾਂ ਫਲੇਮ ਨੂੰ ਲੋ ਕਰ ਦੇਵਾਂਗੇ। ਆਪਾਂ ਦਲੀਏ ਨੂੰ ਵਿੱਚ-ਵਿੱਚ ਹਿਲਾਵਾਂਗੇ, ਨਹੀਂ ਤਾਂ ਉਹ ਥੱਲੇ ਲੱਗ ਜਾਵੇਗਾ। 5 ਤੋਂ 7 ਮਿੰਟ ਬਾਅਦ ਆਪਾਂ ਇਸ ਵਿੱਚ 1.5 ਗਲਾਸ ਦੁੱਧ ਪਾਵਾਂਗੇ।
ਦੁੱਧ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਢੱਕ ਕੇ ਰੱਖ ਦੇਵਾਂਗੇ ਅਤੇ ਇਸ ਨੂੰ ਵਿੱਚ-ਵਿੱਚ ਚਲਾਵਾਂਗੇ। ਆਪਾਂ ਇਸ ਨੂੰ ਮੀਡੀਅਮ ਫਲੇਮ ਤੇ ਕਰਕੇ ਢੱਕਣਾ ਹੈ। ਦੁੱਧ ਨੂੰ ਉਬਾਲ ਆਉਣ ਤੋਂ ਬਾਅਦ ਆਪਾਂ ਇਸ ਵਿੱਚ ਡਰਾਈ ਫਰੂਟਸ ਪਾਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਸ ਨੂੰ 10 ਤੋਂ 12 ਮਿੰਟ ਲਈ ਲੋ ਫਲੇਮ ਤੇ ਪਕਾਵਾਂਗੇ। 10 ਤੋਂ 12 ਮਿੰਟ ਦਲੀਏ ਨੂੰ ਪਕਾਉਣ ਤੋਂ ਬਾਅਦ ਆਪਾਂ ਇਸ ਵਿੱਚ ਸ਼ੱਕਰ ਪਾਵਾਂਗੇ। ਤੁਸੀਂ ਆਪਣੇ ਸਵਾਦ ਅਨੁਸਾਰ ਸ਼ੱਕਰ ਲੈ ਸਕਦੇ ਹੋ। ਤੁਸੀਂ ਸ਼ੱਕਰ ਦੀ ਥਾਂ ਖੰਡ ਵੀ ਲੈ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇਸ ਨੂੰ 5 ਮਿੰਟ ਲਈ ਲੋ ਫਲੇਮ ਤੇ ਪਕਾਵਾਂਗੇ। 5 ਮਿੰਟ ਪਕਾਉਣ ਤੋਂ ਬਾਅਦ ਆਪਣਾ ਦਲੀਆ ਬਣ ਕੇ ਤਿਆਰ ਹੋ ਚੁੱਕਿਆ ਹੈ। ਇਸ ਲਈ ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। ਹੁਣ ਆਪਾਂ ਦਲੀਏ ਨੂੰ ਸਰਵ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਸ ਦੇ ਉੱਪਰ ਬਰੀਕ ਕੱਟੇ ਹੋਏ ਬਦਾਮ ਪਾ ਲਵਾਂਗੇ। ਜੇ ਤੁਹਾਨੂੰ ਮੇਰੀ ਇਹ ਰੈਸਿਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।